ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਜਾਣਦੀਆਂ ਕਿ ਧੰਨ ਧੰਨ ਬਾਬਾ ਵੀਰ ਸਿੰਘ ਗੁਰਮਤਿ ਪ੍ਰਚਾਰ ਸਭਾ ਅਤੇ ਸਾਰੀ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜੋ ਹਰ ਮਹੀਨੇ ਲੋੜਵੰਦ ਵਿਧਵਾ ਬੀਬੀਆਂ ਨੂੰ ਜਿਹੜੀ ਫ੍ਰੀ ਰਾਸ਼ਨ ਦੀ ਸੇਵਾ ਆ, ਇਹ ਸਤਿਗੁਰੂ ਜੀ ਆਪ ਹੀ ਸਿਰ ਤੇ ਹੱਥ ਰੱਖ ਕੇ ਲੈ ਰਹੇ ਨੇ। ਤੇ ਵੀਡੀਓ ਬਣਾਉਣ ਦਾ ਸਾਡਾ ਮੇਨ ਮਕਸਦ ਇਹ ਨਹੀਂ ਕਿ ਆਪਾਂ ਕਿਸੇ ਨੂੰ ਕੋਈ ਵਿਖਾਵਾ ਕਰਦੇ ਹਾਂ। ਸਾਡਾ ਮੇਨ ਮਕਸਦ ਕੇਵਲ ਤੇ ਕੇਵਲ ਇਹੋ ਹੀ ਆ ਕਿ ਲੋੜਵੰਦ ਤੱਕ ਜਿਹੜੀ ਸਾਡੀ ਸੇਵਾ ਪਹੁੰਚ ਸਕੇ ਤੇ ਦਾਨੀ ਸੱਜਣਾਂ ਦਾ ਜਿਹੜੀ ਸੇਵਾ ਉਹ ਸਫਲੀ ਹੋ ਸਕੇ। ਇਹ ਕਰਕੇ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਹਰ ਵੀਡੀਓ ਵਿੱਚ ਦਾਸ ਦੀ ਇਹੋ ਬੇਨਤੀ ਆ ਹੱਥ ਜੋੜ ਕੇ ਕਿ ਜਿੰਨਾ ਵੀ ਆਪਾਂ ਹੋ ਸਕੇ ਥੋੜ੍ਹੇ ਤੋਂ ਥੋੜ੍ਹਾ ਤੇ ਬਹੁਤੇ ਤੋਂ ਬਹੁਤਾ ਦਸਵੰਧ ਆਪਾਂ ਹਰ ਮਹੀਨੇ ਜ਼ਰੂਰ ਕੱਢਿਆ ਕਰੀਏ, ਕਿਉਂਕਿ ਗੁਰੂ ਨਾਨਕ ਲੇਵਾ ਪੰਥੀ ਦਰਦੀ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਸੰਗਤਾਂ ਜਿਹੜੀਆਂ ਬੈਠੀਆਂ ਆ, ਕਿਉਂਕਿ ਗੁਰੂ ਸਾਹਿਬਾਂ ਦਾ ਕਥਨ ਆ, ਸ਼ਬਦ ਆ ਕਿ ਜਿਹੜਾ ਗਰੀਬ ਦਾ ਮੂੰਹ ਆ ਨਾ, ਉਹ ਗੁਰੂ ਦੀ ਗੋਲਕ ਆ। ਚਲੋ ਇਹ ਗੋਲਕਾਂ ਵਿੱਚ ਵੀ ਸੇਵਾ ਪਾਓ, ਪਰ ਜਿਹੜਾ ਅਸਲੀ ਮੇਨ ਮਕਸਦ ਸੇਵਾ ਨਾ, ਉਹ ਕੇਵਲ ਤੇ ਗਰੀਬ ਦਾ ਮੂੰਹ ਜਿਹੜਾ ਗੁਰੂ ਦੀ ਗੋਲਕ ਆ। ਇਹ ਕਰਕੇ ਜਿੰਨੀ ਵੀ ਹੋ ਸਕੇ ਥੋੜ੍ਹੀ ਤੋਂ ਥੋੜ੍ਹਾ, ਬਹੁਤੀ ਤੋਂ ਬਹੁਤੀ ਸੇਵਾ ਆਪਾਂ ਹਰ ਮਹੀਨੇ ਕੱਢਿਆ ਕਰੀਏ, ਤਾਂ ਜੋ ਇਸ ਤਰੀਕੇ ਆਪਾਂ ਜਿਹੜੀ ਸੇਵਾ ਹਰ ਮਹੀਨੇ ਆਪਾਂ ਕਰਦੇ ਰਹੀਏ।
ਬਾਬਾ ਜੀ, ਕਿੰਨੇ ਪਰਿਵਾਰਾਂ ਨੂੰ ਅੱਜ ਜਿਹੜੀ ਰਾਸ਼ਨ ਦੀ ਵੰਡ ਕੀਤੀ ਤੇ ਰਾਸ਼ਨ ਦੇ ਨਾਲ ਹੋਰ ਕੀ ਕੁਝ ਵੰਡਿਆ ਗਿਆ ਜੀ?
ਜਿਹੜੀ ਅੱਜ ਦੀ ਸੇਵਾ ਤਕਰੀਬਨ ਇਸ ਵਕਤ ਸਾਡੇ ਕੋਲ 11 ਪਰਿਵਾਰ ਅਜੇ ਆਏ ਨੇ। ਜੀ। ਤੇ ਬਾਕੀ ਤਕਰੀਬਨ ਹੌਲੀ ਹੌਲੀ ਚਲੋ ਆਪਣੇ ਰੁਝੇਵਿਆਂ ਦੇ ਕਾਰਨ ਕੁਝ ਨਹੀਂ ਆ ਸਕੇ, ਉਹ ਬਾਅਦ ਵਿੱਚ ਲੈ ਸਕਦੇ ਆ। ਤੇ ਨਾਲ ਦੀ ਨਾਲ ਆਪਾਂ ਜਿਹੜੇ ਹਰ ਮਹੀਨੇ ਗੁਰੂ ਸਾਹਿਬ ਸਾਡੇ ਕੋਲ ਸੇਵਾ ਸਾਲ ਦੀ ਤਰ੍ਹਾਂ ਲੈਂਦੇ ਆ, ਜਿਹੜੇ ਗਰਮ ਬਸਤਰ ਆ, ਜਰਾਬਾਂ ਆ, ਸਲਕਸਾਂ, ਇਹ ਹਰ ਸਾਲ ਦੀ ਤਰ੍ਹਾਂ ਆਪਾਂ ਜਦੋਂ ਠੰਡ ਆਉਂਦੀ ਆ ਤੇ ਸੰਗਤਾਂ ਦੇ ਸਹਿਯੋਗ ਦੇ ਸੰਗਤਾਂ ਨਾਲ ਆਪਾਂ ਸੇਵਾ ਕਰਦੇ ਆ।
ਇਹ ਕਿੰਨੇ ਪਿੰਡਾਂ ਦੇ ਲੋਕ ਨੇ ਜਿਹੜੇ ਹੁਣ ਤੱਕ ਆਪ ਜੀ ਕੋਲ ਰਾਸ਼ਨ ਦੀ ਸੇਵਾ ਨਿਭਾ ਰਹੇ ਨੇ?
ਇਹ ਤਕਰੀਬਨ ਤੇ ਵੇਖੋ, ਇੱਧਰੋਂ ਚਵਿੰਡਾ ਦੇਵੀ ਤੋਂ, ਮੀਆਂ ਪੰਧੇਰ ਆ, ਬਦਾਲਾਂ ਤੋਂ ਆ, ਪਾਖਰਪੁਰੇ ਤੋਂ ਆ, ਤਕਰੀਬਨ ਕਾਫੀ ਸੰਗਤਾਂ ਜਿਹੜੀਆਂ ਦੂਰ ਤੋਂ ਸੰਗਤਾਂ ਆਈਆਂ ਹੋਈਆਂ ਆ।
ਜੀ, ਹੋਰ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਸੰਦੇਸ਼ ਸੰਗਤਾਂ ਨੂੰ ਦੱਸਦਾ ਇਹੋ ਕਿ ਜਿੰਨਾ ਵੀ ਆਪਾਂ ਹੋ ਸਕੇ ਥੋੜ੍ਹੇ ਤੋਂ ਥੋੜ੍ਹਾ ਆਪਾਂ ਸੇਵਾ ਜ਼ਰੂਰ ਇਸ ਤਰ੍ਹਾਂ ਕਰੀਏ। ਕੇਵਲ ਨਹੀਂ ਕਿ ਸਾਨੂੰ ਸੇਵਾ ਦਿਓ, ਜਿੱਥੇ ਤੁਹਾਨੂੰ ਕੋਈ ਲੋੜ ਆਪਣਾ ਇਹੋ ਜਿਹਾ ਪਰਿਵਾਰ ਨਜ਼ਰ ਆਉਂਦਾ ਆ, ਆਪਣੀ ਉਹਦੀ ਹੱਥੀਂ ਵੀ ਆਪਾਂ ਸੇਵਾ ਕਰ ਸਕਦੇ ਹਾਂ।
ਠੀਕ ਹੈ।
ਤੇ ਆਪਣੀ ਦਸਵੰਧ ਜ਼ਰੂਰ ਕੱਢੋ ਜੀ।
ਹਾਂਜੀ, ਮੇਰਾ ਨਾਂ ਜੀ ਕੁਲਵਿੰਦਰ ਸਿੰਘ ਖਾਲਸਾ ਜੀ।
ਜੀ।
ਤੇ ਇਸ ਪਿੰਡ ਦੇ ਰਹਿਣ ਵਾਲੇ ਹਾਂ।
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਸੇਵਾ ਨਿਭਾਈ ਜਾ ਰਹੀ ਹੈ?
ਹਾਂਜੀ, ਹਾਂਜੀ, ਇਹ ਬਹੁਤ ਵੱਡਾ ਉਪਰਾਲਾ ਜੀ, ਕੋਈ ਚੰਗੇ ਕਰਮ ਕੀਤੇ ਇਹਨਾਂ ਨੇ ਤੇ ਮਨੁੱਖਾ ਜਨਮ ਲਿਆ ਵਾ ਤੇ ਇਹਦੇ ਵਿੱਚ ਇਹਨਾਂ ਨੂੰ ਐਡਾ ਵੱਡਾ ਅਹੁਦਾ ਮਿਲਿਆ ਵੀ ਇਹ ਆਪਣੇ ਹੱਥੀਂ ਜਿਹੜੀ ਸੰਗਤਾਂ ਦੀ, ਨਿਰਵੈਰ ਸਿੰਘ ਭਾਈ ਸਾਹਿਬ ਆਪਣੇ ਜਿਹੜੇ ਆ, ਆਪਣੇ ਹੱਥੀਂ ਨਿਰਵੈਰ ਸਿੰਘ ਜੀ ਜਿਹੜੇ ਆ, ਇਹ ਸੰਗਤਾਂ ਦੀ ਸੇਵਾ ਕਰ ਰਹੇ ਆ। ਤੇ ਇਹ ਅਸੀਂ ਇਸ ਗੱਲ ਤੇ ਬਹੁਤ ਮਾਣ ਮਹਿਸੂਸ ਕਰਦੇ ਹਾਂ ਵੀ ਆਪਾਂ ਇਹਨਾਂ ਦੇ ਨਾਲ ਖਲੋਤੇ ਹਾਂ ਮੋਢੇ ਨਾਲ ਮੋਢਾ ਜੋੜ ਕੇ, ਤੇ ਜਿੱਥੇ ਵੀ ਸੇਵਾ ਸਾਡੀ ਲਾਉਣਗੇ, ਆਪਾਂ ਕੋਸ਼ਿਸ਼ ਕਰਾਂਗੇ ਵੀ ਉੱਥੇ ਹੀ ਪੂਰੇ ਉਤਰਾਂਗੇ ਪਹਿਰੇ ਤੇ, ਤੇ ਇਹਨਾਂ ਨਾਲ ਪੂਰਾ ਸਹਿਯੋਗ ਦੇਵਾਂਗੇ ਜੀ। ਇਹ ਬਹੁਤ ਹੀ ਮਨ ਪ੍ਰਸੰਨ ਹੋਇਆ ਵੀ ਇਹ ਸਾਨੂੰ ਇਸ ਲਾਇਕ ਸਮਝਦੇ ਆ ਵੀ ਸਾਡਾ ਸਾਥ ਮੰਗ ਰਹੇ ਆ ਵੀ ਨਾਲ ਤੁਰੋ, ਤੇ ਆਪਾਂ ਇਹਨਾਂ ਨਾਲ ਪੂਰਾ ਸਹਿਯੋਗੀ ਹਾਂ ਜੀ। ਇਹ ਬਹੁਤ ਵੱਡੀ ਸੇਵਾ ਕਰ ਰਹੇ, ਬੜਾ ਮਨ ਪ੍ਰਸੰਨ ਹੈ ਇਹਨਾਂ ਤੇ ਜੀ।